ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਾਪ ਸਾਹਿਬ। ਆਪ ਸ੍ਰੀ ਮੁਖ ਵਾਕ ਪਾਤਸ਼ਾਹ ਦਸਵੀਂ ਛਪੇ ਛੰਤ ਪ੍ਰਸਾਦ ਚੱਕਰ ਚੇਨ ਅਰ ਬਰਨ ਜਾਤ ਅਰ ਪਾਤ ਨੈਣ ਜੇ ਰੂਪ ਰੰਗ ਅਰ ਰੇਖ ਭੇਖ ਕਹੋ ਕੇ ਨ ਸਕਤ ਕੇ ਅਚਲ ਮੂਰਤ ਨਭੋ ਪ੍ਰਕਾਸ਼। ਅਮ ਤੋਜ ਕੀਜੇ ਕੋਟ ਇੰਦ ਇੰਦਰਾਨ ਸੌ ਸੌ ਗਣੀਜੇ ਤ੍ਰਿਭਾਵਨ ਮਈ ਸੁਰ ਨਰ ਅਸੁਰ ਨੈਤ ਨੈਤ ਬਨ ਤਰਣ ਕੈਤ। ਤਉ ਸਰਬ ਨਾਮ ਕਤੇ ਕਵਣ ਕਰਮ ਨਾਮ ਵਰਤਨ ਸਮਤ ਭੁਜੰਗ ਪ੍ਰਿਆਤ ਛੰਦ। ਨਮਸਤੰਗ ਅਕਾਲ ਨਮਸਤੰਗ ਕਿਰਪਾਲ ਨਮਸਤੰਗ ਅਰੂਪ ਨਮਸਤੰਗ ਅਨੂਪ ਨਮਸਤੰਗ ਭੇਕੇ ਨਮਸਤੰਗ ਅਲੇਖੇ ਨਮਸਤੰਗ ਕਾਹੇ ਨਮਸਤੰਗ ਅਜਾਏ। ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਨਾਮੈ ਨਮਸਤੰਗ ਠਾਮੈ ਨਮਸਤੰਗ ਕਰਮੰਗ ਨਮਸਤੰਗ ਧਰਮੰਗ ਨਮਸਤੰਗ ਨਾਮੰਗ ਨਮਸਤੰਗ ਤਾਮੰਗ ਨਮਸਤੰਗ ਜੀਤੈ ਨਮਸਤੰਗ ਬੀਤੈ। ਨਮਸਤੰਗ ਬਾਹੇ ਨਮਸਤੰਗ ਡਾਹੇ ਨਮਸਤੰਗ ਨੀਲੇ ਨਮਸਤੰਗ ਨਾਦੇ ਨਮਸਤੰਗ ਛੇਦੇ ਨਮਸਤੰਗ ਗਾਦੇ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਉਦਾਰੇ ਨਮਸਤੰਗ ਅਪਾਰੇ। ਨਮਸਤੰਗ ਸੋਇਕੇ ਨਮਸਤੰਗ ਅਨੇਕੇ ਨਮਸਤੰਗ ਭੂਤੇ ਨਮਸਤੰਗ ਜੂਪੇ ਨਮਸਤੰਗ ਨਿਰਕਰਮੈ ਨਮਸਤੰਗ ਨਿਰਭਰਮੈ ਨਮਸਤੰਗ ਨਿਰਦੇਸੈ ਨਮਸਤੰਗ ਨਿਰਵੇਸੈ ਨਮਸਤੰਗ ਨਿਰਨਾਮੈ ਨਮਸਤੰਗ ਨਿਰਕਾਮੈ। ਨਮਸਤੰਗ ਨਿਰਦਾਤੇ ਨਮਸਤੰਗ ਨਿਰਗਾਤੇ ਨਮਸਤੰਗ ਨਿਰਦੂਤੇ ਨਮਸਤੰਗ ਭੂਤੇ ਨਮਸਤੰਗ ਲੋਕੇ ਨਮਸਤੰਗ ਸੋਕੇ ਨਮਸਤੰਗ ਨਿਰਤਾਪੇ ਨਮਸਤੰਗ ਤਾਪੇ ਨਮਸਤੰਗ ਧਰਮਾਨੈ ਨਮਸਤੰਗ ਨਿਰਦਾਨੇ ਨਮਸਤੰਗ ਗਾਏ। ਨਮਸਤੰਗ ਅਭੈ ਨਮਸਤੰਗ ਤਰਭੰਗੇ ਨਮਸਤੰਗ ਸੁਰੰਗੇ ਨਮਸਤੰਗ ਪਰਭੋਗੇ ਨਮਸਤੰਗ ਸੰਜੋਗੇ ਨਮਸਤੰਗ ਰੰਗੇ ਨਮਸਤੰਗ ਭੰਗੇ ਨਮਸਤੰਗ ਗਮੈ ਨਮ ਸਸਤ ਰਮੈ। ਨਮਸਤੰਗ ਜਲਾਸਰੇ ਨਮਸਤੰਗ ਨਿਰਾਸਰੇ ਨਮਸਤੰਗ ਜਾਤੇ ਨਮਸਤੰਗ ਪਾਤੇ ਨਮਸਤੰਗ ਅਮਜਬੇ। ਨਮ ਸਸਤ ਅਜਬੇ ਅਦੇਸੰਗ ਦੇਸ ਨਮਸਤੰਗ ਭੇਸੈ ਨਮਸਤੰਗ ਨਿਰਧਾਮੈ ਨਮਸਤੰਗ ਨਿਰਭਾਮੈ ਨਮੋ ਸਰਬ ਕਾਲੈ ਨਮੋ ਸਰਬ ਦਿਆਲੇ ਨਮੋ ਸਰਬ ਰੂਪੈ ਨਮੋ ਸਰਬ ਭੂਪੈ ਨਮੋ ਸਰਬ ਖਾਪੈ ਨਮੋ ਸਰਬ ਤਾਪੈ ਨਮੋ ਸਰਬ ਕਾਲੈ ਨਮੋ ਸਰਬ ਪਾਲੈ। ਨਮੋ ਸਸਤ ਦੇਵੇ ਨਮਸਤੰਗ ਭੇਵੇ ਨਮਸਤੰਗ ਅਬਜਮੈ ਨਮਸਤੰਗ ਸੁਬ੍ਰਹਮੈ ਨਮੋ ਸਰਬ ਗੋਨੇ ਨਮੋ ਸਰਬ ਭੋਨੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੈ। ਨਮੋ ਸਸਤ ਦੇ ਦਿਆਲੈ। ਨਮਸਤੰਗ ਵਰਨ ਨਮਸਤੰਗ ਅਮਰ ਨਮਸਤੰਗ ਜਰਾਰੰਗ ਨਮਸਤੰਗ ਕਰਤਾਰੰਗ ਨਮੋ ਸਰਬ ਧੰਦੇ ਨਮੋ ਸਰਬ ਬੰਦੇ ਨਮਸਤੰਗ ਨਿਰਸਾਕੇ ਨਮਸਤੰਗ ਨਿਰਬਾਕੇ। ਨਮਸਤੰਗ ਰਹੀਮੈ ਨਮਸਤੰਗ ਕਰੀਮੈ ਨਮਸਤੰਗ ਅਨੰਤ ਨਮਸਤੰਗ ਮੰਤ ਨਮ ਸਸਤ ਰਾਗੇ ਨਮਸਤੰਗ ਸੁਹਾਗੇ। ਨਮੋ ਸਰਬ ਸੋਖੰਗ ਨਮੋ ਸਰਬ ਭੋਖੰਗ ਨਮੋ ਸਰਬ ਕਰਤਾ ਨਮੋ ਸਰਬ ਵਰਤਾ ਨਮੋ ਜੋਗ ਜੋਗੇ ਨਮੋ ਭੁਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੈ। ਚਾਚਰੀ ਛੰਦ ਤਵ ਪ੍ਰਸਾਦ।
ਅਰੂਪ ਅਨੂਪ ਅਭੂ ਅਜੂਹ ਅਭੂਇ ਅਲੇਖ ਅਭੇਕ ਅਨਾਮ ਕਾਮ ਅਦੇਹ ਅਭੇ ਅਜੀਤ ਅਭੀਤ ਤਰਮਾਨ ਨਿਧਾਨ ਤਰਭੰਗ ਸੁਰੰਗ ਅਨੀਲ ਅਨਾਦਿ ਅਜੇਹ ਅਜਾਦੇ ਅਜਨਮੈ ਅਵਰਨ ਅਭੂਤ ਅਵਰਨ ਅਗੰਜ ਅਬੰਜ ਅਜੂਜ ਅਜੰਜ ਅਮੀਕ ਰਿਫੀਕ ਅਦੰਦ ਅਬੰਧ ਨਿਰਬੂਜ ਸੂਝ ਅਕਾਲ ਅਜਾਲ ਅਲਾਹ ਜਾਹਿ ਅਨੰਤ ਮਹੰਤ ਲੀਕ ਨ ਸੀਕ ਨ ਲੰਬ ਸਮ ਗਮ ਜਮ ਭੂਤ ਅਸ਼ੁਤ ਲੋਕ ਸੋਕ ਬ੍ਰਹਮ ਬ੍ਰਹਮ ਅਜੀਤ ਅਭੀਤ ਅਬਾਇ ਅਗਾਇ ਅਮਾਨ ਨਿਦਾਨ। ਅਨੇਕ ਹੈ ਫਿਰ ਏਕ ਭੁਜੰਗ ਪ੍ਰਿਆਤ ਛੰਦ। ਨਮੋ ਸਰਬ ਮਾਨੈ ਸੁਸਤੀ ਨਿਧਾਨੈ। ਨਮੋ ਦੇਵ ਦੇਵ ਅਪੇਖਿ ਅਪੇਵੇ। ਨਮੋ ਕਾਲ ਕਾਲੇ ਨਮੋ ਸਰਬ ਪਾਲੈ। ਨਮੋ ਸਰਬ ਗੁਨੇ ਨਮੋ ਸਰਬ ਪੁੰਨੇ। ਅਨੰਗੀ ਅਨਾਥੈ ਨਰਸੰਗੀ ਪਰਮਾਤੈ। ਨਮੋ ਭਾਨ ਪਾਨੇ ਨਮੋ ਮਾਨ ਮਾਨੇ। ਨਮੋ ਚੰਦਰ ਨਮੋ ਪਾਨ ਪਾਨੇ। ਨਮੋ ਗੀਤ ਗੀਤੈ ਨਮੋ ਤਾਨ ਤਾਨੇ। ਨਮੋ ਨਿਰਤਰੇ ਨਮੋ ਨਾਦ ਨਾਦੇ। ਨਮੋ ਪਾਨ ਪਾਨੇ ਨਮੋ ਬਾਦ ਬਾਦੇ। ਅਨੰਗੀ ਅਨਾਮੈ ਸੁਸਤੀ ਸਰੂਪੈ ਪ੍ਰਭੰਗੀ ਪਰਮਾਤੈ ਸੁਸਤੀ ਬਭੂਤੈ। ਕਲੰਕੰਗ ਬਿਨਾਇਕ ਲੰਕੀ ਸਰੂਪੈ। ਨਮੋ ਰਾਜ ਰਸ ਸੁਰੰਗ ਪਰਮ ਰੂਪੈ। ਨਮੋ ਜੋਗ ਜੋਗ ਸੁਰੰਗ ਪਰਮ ਸਿਧੈ। ਨਮੋ ਰਾਜ ਰਸ ਸੁਰੰਗ ਪਰਮ ਬਿਰਦੈ। ਨਮੋ ਅਸਤਰ ਸ਼ਸਤਰ ਪਾਨੈ ਨਮੋ ਅਸਤਰ ਮਾਨੈ। ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਭੇਖੀ ਬ੍ਰਹਮੀ ਅਭੁਗਤੀ ਅਭੁਗਤੈ। ਨਮੋ ਜੋਗ ਜੋਗ ਸੁਰੰਗ ਪਰਮ ਜੁਗਤੈ। ਨਮੋ ਨਤਨ ਨਾਰਾਇਣ ਗੁਰੂ ਕਰਮੈ। ਨਮੋ ਪ੍ਰੇਤ ਪ੍ਰੇਤ ਦੇਵ ਸੋ ਧਰਮੈ। ਨਮੋ ਰੋਗਰਤਾ ਨਮੋ ਰਾਗ ਰੂਪੈ। ਨਮੋ ਸਾਸੰਗ ਨਮੋ ਭੂਪੈ। ਨਮੋ ਦਾਨ ਧਾਨੇ ਨਮੋ ਮਾਨ ਮਾਨੇ। ਨਮੋ ਰੋਗ ਰੋਗੇ ਨਮਸਤੰਗ ਸਨਾਨੇ। ਨਮੋ ਮੰਤਰ ਤੰਤਰ ਨਮੋ ਜਤੰਤਰ ਨਮੋ ਸ਼ਿਸ਼ਟ ਨਮੋ ਤਤੰਤਰ। ਸਦਾ ਸਚਿਦਾਨੰਦ ਸਰਵੰਗ ਪਰਨਾਸੀ ਅਨੂਪੈ ਰੂਪੈ ਸਮਤਲ ਨਿਵਾਸੀ। ਸਦਾ ਸਦਾ ਦਾ ਵਿਰਦ ਕਰਤਾ ਔ ਦਰਦ ਔ ਰੰਗ ਅੰਗ ਵਰਤਾ ਪਰ ਪਰਮੇਸ਼ਰੰ ਪਰੋਸ਼ ਪਲਾ ਪਲੰਗ ਸਦਾ ਸਰਬਦਾ। ਸਿਧ ਦਾਤਾ ਦਿਆਲੰਗ ਅਸ਼ੇਦੀ ਅਪੇਦੀ ਨਾਮੰਗ ਕਾਮੰਗ ਸਮਸਤੋ ਪਰਾਜੀ। ਸਾਮ ਸਸਤ ਧਰਮੰਗ ਤੇਰਾ ਜੋ ਚਾਚਰੀ ਛੰਦ। ਜਲਹਿ ਥਲਹਿ ਅਬੀਤ ਅਬੇ ਪ੍ਰਭੂ ਅਜੂਇ ਦੇਸ ਅਬੇਸ। ਭੁਜੰਗ ਪ੍ਰਿਆ ਛੰਦ ਅਗਾਧੇ ਅਬਾਧੇ ਆਨੰਦੀ ਸਰੂਪੈ। ਨਮੋ ਸਰਬ ਮਾਨੈ ਸੁਸਤੇ ਨਿਧਾਨੈ। ਨਮਸਤੰਗ ਵੇ ਨਨਾਤੇ ਨਮਸਤੰਗ ਵੇ ਪਰਮਾਤੇ। ਨਮਸਤੰਗ ਵੇ ਗੰਜੇ ਨਮਸਤੰਗ ਵੇ ਪੰਜੇ। ਨਮਸਤੰਗ ਵੇ ਕਾਲੇ ਨਮਸਤੰਗ ਵੇ ਪਾਲੇ। ਨਮੋ ਸਰਬ ਦੇਸੇ ਨਮੋ ਸਰਬ ਬੇਸੇ। ਨਮੋ ਰਾਜ ਰਾਜੇ ਨਮੋ ਸਾਸਾਜੇ। ਨਮੋ ਸਾਸਾਏ ਨਮੋ ਮਾਮਾਏ। ਨਮੋ ਗੀਤ ਗੀਤੈ ਨਮੋ ਪ੍ਰੀਤ ਪ੍ਰੀਤੈ। ਨਮੋ ਰੋਗ ਰੋਖੇ ਨਮੋ ਸੁਖ ਸੁਖੇ। ਨਮੋ ਸਰਬ ਰੋਗੇ ਨਮੋ ਸਰਬ ਭੋਗੇ। ਨਮੋ ਸਰਬ ਜੀਤੰਤ ਨਮੋ ਸਰਬ ਵਿਜੰਤ। ਨਮੋ ਸਰਬ ਗਿਆਨੰਗ ਨਮੋ ਪਰਮ ਤਰਾਨੰਗ ਨਮੋ ਸਰਬ ਤੰਤਰ ਨਮੋ ਸਰਬਤੰਤਰ ਨਮੋ ਸਰਬ ਸੰਗ ਨਮੋ ਸਰਬ ਕ੍ਰਿਸ਼ਨੰਗ ਨਮੋ ਸਰਬ ਰੰਗੈ ਤਰਭੰਗੇ ਅਨੰਗੇ ਨਮੋ ਜੀਵ ਜੀਵੰਗ ਨਮੋ ਬੀਜ ਬੀਜੈ ਖੰਜੇ ਪੰਜੇ ਨਮਸਤੰਗ ਪ੍ਰਸੰਜੇ ਕਿਰਪਾਲੰਗ ਸਰੂਪੈ ਕੁਕਰਮੰਗ ਪਰਨਾਸੀ ਸਦਾ ਸਰਵਦਾ ਰਿਦ ਸੁਖ ਨਿਵਾਸੀ। ਚਰਵੜ ਛੰਦ ਪ੍ਰਸਾਦ। ਅੰਮ੍ਰਿਤ ਕਰਮੈ ਅੰਮ੍ਰਿਤ ਧਰਮੈ ਅਲਖ ਜੋਗ ਅਚਲ ਭੋਗੈ। ਅਚਲ ਰਾਜੇ ਅਟਲ ਸਾਜੇ ਲਖ ਕਰ ਧਰਮੰਗ ਕਰ ਕਰਮੰਗ ਸਰਬੰਗ ਦਾਤਾ ਸਰਬੰਗ ਗਿਆਤਾ ਸਰਬੰਗ ਪਾਨੈ ਸਰਬੰਗ ਮਾਨੈ ਸਰਬੰਗ ਪੁਰਾਣ ਸਰਬੰਗ ਤਰਾਣ ਸਰਵੰਗ ਪਰਮ ਭੁਗਤਾ ਸਰਵੰਗ ਜੁਗਤਾ ਸਰਵੰਗ ਦੇਵੰ ਸਰਵੰਗ ਪੇਵੰ ਸਰਵੰਗ ਕਾਲੇ ਸਰਵੰਗ ਭਾਲੇ। ਰਵਾਲ ਛੰਤ ਪ੍ਰਸਾਦ। ਆਦਿ ਰੂਪ ਨਾਦ ਮੂਰਤ ਜੋਨ ਪੁਰਖ ਅਪਾਰ। ਸਰਬਮਾਨ ਤਰਮਾਨ ਦੇਵ ਅਬੇਵਾਦ ਉਦਾਰੋ ਸਰਬ ਪਾਲਕ ਸਰਬ ਖਾਲਕ ਸਰਬ ਕੋਪਨ ਕਾਲ ਜੰਤਰ ਤੰਤਰ ਬਿਰਾਜੀ ਅਵਧੂਤ ਰੂਪ ਰਸਾਲ। ਨਾਮ ਠਾਮ ਨਾ ਜਾਤ ਜਾ ਕਰ ਰੂਪ ਰੰਗ ਰੇਖ। ਆਦਿ ਪੁਰਖ ਉਦਾਰ ਮੂਰਤ ਜੋਨ ਅਵਧ ਸੇਖ। ਦੇਸ ਔਰ ਨ ਵੇਸ ਜਾ ਕੇ ਰੂਪ ਰੇਖ ਨਾ ਰਾਗ। ਜੰਤਰ ਤੰਤਰ ਐਸਾ ਵਿਸਾ ਹੋਏ ਪੇਲਿਉ ਰਾਗ। ਨਾਮ ਕਾਮ ਬੀਨ ਪੈਕਤ ਤਾਮ ਹੋਏ ਨ ਜਾਏ। ਸਰਬ ਮਾਨ ਸਰਬ ਸਰਬਤਰ ਮਾਨ ਸਦੇਵ ਮਾਨਤ ਤਾਇ। ਏਕ ਰੂਪ ਏਕ ਮੂਰਤ ਅਨੇਕ ਦਰਸ਼ਨ ਕੀ ਰੂਪ ਅਨੇਕ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰੈ। ਏਕ ਦੇਵ ਭੇਵ ਨਾ ਜਾਣੇ ਜੇ ਵੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ ਸੋ ਜਾਣੇ ਜੇ ਜੇਵ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਬਹੀਨ। ਚੱਕਰ ਬੁੱਕਰ ਫਿਰੈ ਚਤਰ ਚੱਕਰ ਮਾਨੇ ਪੂਰ ਤੀਨ। ਲੋਕ ਚੰਦ ਸੇ ਕੇ ਵਿਖੇ ਜਗ ਜਾਪੀ ਜੇ ਜਾਪ। ਆਦਿ ਦੇਵ ਨਾਦ ਮੂਰਤੇ ਥਾਪਿਓ ਸਭ ਜੇ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਸਿਰਚਿਓ ਵਿਅੰਗ ਸੰਭਾਉ ਗਣ ਭੰਜਨਹਾਰ। ਕਾਲਹੀਨ ਕਲ ਸੰਜੁਗਤ ਅਕਾਲ ਪੁਰਖ ਆਦੇਸ। ਧਰਮ ਧਾਮ ਸੋ ਪਰਮ ਰਹਿਤ। ਅਭੂਤ ਲਖ ਅਬੇਸ। ਅੰਗ ਰਾਗ ਨਾ ਰੰਗ ਜਾਕੇ ਜਾਤ ਪਾਤ ਨਾ ਨਾਮ। ਗਰਭ ਗੰਜਨ ਦੁਸ਼ਟ ਭੰਜਨ ਆ ਮੁਕਤ ਦਾਇ ਕਾਮ। ਆਪ ਰੂਪ ਅਮੀਕ ਆਨ ਉਸਤਤ ਏਕ ਪੁਰਖ ਅਵਧੂਤ। ਗਰਭ ਗੰਜਨ ਸਰਬ ਭੰਜਨ ਆਦਿ ਰੂਪ ਸੂਤ। ਅੰਗਹੀਨ ਅਭੰਗ ਅਨਾਮਤ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਖਾਇਕ ਸਰਬ ਕਪਨ ਕੋ ਸਰਬ ਕੋ ਪ੍ਰਤਪਾਰ। ਸਰਬ ਗੰਤਾ ਸਰਬੰਤਾ ਸਰਬ ਤੇ ਅਨਵੇਕ। ਸਰਬ ਸ਼ਾਸਤਰ ਨਾ ਜਾਣੇ ਜੇ ਰੂਪ ਰੰਗ ਰੇਖ। ਪਰਮ ਵੇਦ ਪੁਰਾਨ ਜਾ ਕੇ ਨੇਤ ਭਗਤ ਨਿਤ ਕੋਟ ਸਿਮਰਤ ਪੁਰਾਨ ਸ਼ਸਤਰ ਨਾ ਵਿਵਚਿਤ ਮਦ ਭਾਗ ਛੰਤ ਪ੍ਰਸਾਦ।
ਗੁਣ ਗੁਣ ਉਦਾਰ ਮਹਿਮਾ ਅਪਾਰ ਆਸਨ ਪੰਗ ਉਪਮਾ ਅਨੰਗ। ਅਨੁਭਵ ਪ੍ਰਕਾਸ਼ ਨਿਸਦਿਨ ਅਨਾਸ ਜਾਨ ਭੋ ਸਾਨ ਸਾਵ ਰਜਾਨ ਰਾਜ ਬਨਾਨ ਬਾਨ ਦੇਵਾਨ ਦੇਵ ਉਪਮਾ ਮਾਨ ਇੰਦਰਾਨ ਇੰਦਰ ਬਲਾਨ ਬਾਨ ਰਕਾਨ ਰੰਗ ਕਲਾਨ ਕਾਲ ਅਨੁਭੂਤ ਅੰਗ। ਅਭਾਵ ਅੰਗਤ ਮਿਤ ਅਪਾਰ ਗੁਣ ਗੁਣ ਉਦਾਰ ਮਨ ਗੁਣ ਪ੍ਰਣਾਮ ਬਿਨ ਕਾਮ ਦੂਤ ਪ੍ਰਚੰਡ ਮਤ ਮਦਗਤ ਖੰਡ ਅਰਸ ਕਰਮ ਆਦਰਸ ਧਰਮ ਸਰਬਾ ਵਰਨਾਡੇ। ਆਂਡਨ ਬਾਂਡੇ ਚਾਚਰੇ ਛੰਦ ਪ੍ਰਸਾਦ ਗੋਬਿੰਦੇ ਮੁਕੰਦ। ਉਦਾਰੇ ਅਪਾਰੇ ਹਰਿ ਅੰਗ ਕਰਿ ਅੰਗ ਨਿਰਨਾਮੈ ਅਕਾਮੈ ਭੁਜੰਗ ਪ੍ਰਿਆਤ ਛੰਦ। ਚਤਰ ਚੱਕਰ ਕਰਤਾ ਚਤਰ ਚੱਕਰ ਹਰਤਾ ਚਤਰ ਚੱਕਰ ਦਾਨੈ ਚਤਰ ਚੱਕਰ ਜਾਨੈ ਚਤਰ ਚੱਕਰ ਵਰਤੇ ਚਤਰ ਚੱਕਰ ਭਰਤੇ ਚਤਰ ਚੱਕਰ ਪਾਲੈ ਚਤਰ ਚੱਕਰ ਕਾਲੈ ਚਤਰ ਚੱਕਰ ਪਾਸੇ। ਚਤਰ ਚੱਕਰ ਵਾਸੇ ਚਤਰ ਚੱਕਰ ਮਾਨੈ ਚਤਰ ਚੱਕਰ ਦਾਨੈ। ਚਾਚਰੀ ਛੰਦ ਨਾ ਸਤਰੇ ਨਾ ਮਿੱਤਰੇ ਨਾ ਬਰਮੰਗ। ਪਰਮੰਗ ਨਾ ਵਿਤਰੇ ਨਾ ਕਰਮੰਗ ਨਾ ਕਾਹੇ ਅਜਨਮ ਅਜਾਏ ਨਾ ਚਿਤਰੇ ਨਾ ਮਿੱਤਰੇ ਪਰੇ ਪਵਿੱਤਰੈ। ਕਿਰਦਸੇ ਆਦਰਸੇ ਆਦਰਸੇ ਅਕਿਰਸੇ ਭੁਜੰਗ ਪ੍ਰਿਆਤ ਛੰਦ। ਤਉ ਪ੍ਰਸਾਦ ਕਤਤੇ ਕਿਆ ਛੰਜ ਦੇਸੇ ਕਾ ਪੰਜ ਵੇਸੇ ਕਿਆ ਗੰਜੇ ਭਰਮੇ ਕੇ ਅਪੰਜ ਭਰਮੇ ਕੇ ਅਪੰਜ ਲੋਕ ਗਦ ਸੁਖ ਕਾ ਦੂਤ ਬਰਨੇ ਕੇ ਭੂਤ ਕਰਨੇ। ਕੇ ਰਜਨ ਪ੍ਰਭੈ ਕੇ ਧਰਮ ਪੂਜਾ ਕੇ ਅਸ਼ੋਕ ਬਰਨੇ ਕੇ ਸਰਬ ਬਰਨੇ। ਕੇ ਜਿਗਰ ਕਿਰਤੀਐ ਕੇ ਚਤਰ ਛਤਰੀਐ ਕੇ ਬਰਮੰ ਸਰੂਪੈ ਕੇ ਅਨੁਭਵ ਅਨੂਪੈ ਕੇ ਆਦ ਦੇਵ ਕੇ ਆਪ ਭੇਵ ਕੇ ਚਤਰੇ ਬਿਨੇ ਕੇ ਕੇ ਦੀਨੇ ਕੇ ਰੋਜੀ ਰਜਾਏ ਕੇ ਰਹੀਮ ਰਾਹੀਮ ਰਹੀਮ ਰਾਈ ਕੇ ਕੇ ਪਾਪ ਬੇਕੇ ਕੇ ਗੇਲ ਗੇ ਬੁਲ ਗੇਲ ਹੈ ਕੇ ਫੁੱਲ ਗਵਾਨੈ। ਕੇ ਸਾਨ ਸਾਇ ਕੇ ਕਾਰਨ ਕਰੰਦੈ ਕੇ ਰੋਜੀ ਧਿਆੰਦੈ ਕੇ ਰਾਜ ਕਰੀਮੈ ਕੇ ਕਰਮ ਕਰੀਮੈ ਕੇ ਸਰਬੰ ਕਲੀਏ ਕੇ ਸਰਬੰ ਦਲੀਏ ਕੇ ਸਰਬਤਰ ਮਾਨੈ ਕੇ ਸਰਬਤਰ ਧਾਨੈ ਕੇ ਸਰਬਤਰ ਗਵਨੈ ਕੇ ਸਰਬਤ ਪੁੰਨੈ ਕੇ ਸਰਬਤ ਦੇਸੇ ਕੇ ਸਰਬਤ ਵੇਸੇ। ਕੇ ਸਰਬਤਰ ਰਾਜੇ ਕੇ ਸਰਬਤ ਸਾਜੇ ਕੇ ਸਰਬਤ ਦੀਨੇ ਕੇ ਸਰਬਤ ਲੀਨੇ ਕੇ ਸਰਬਤ ਜਾਇ ਕੇ ਸਰਬਤ ਭਾਉ ਕੇ ਸਰਬਤ ਦੇਸੇ ਕੇ ਸਰਬਤ ਵੇਸੇ ਕੇ ਸਰਬਤ ਕਾਲੇ ਕੇ ਸਰਬਤ ਪਾਲੇ ਕੇ ਸਰਬਤ ਹੰਤਾ ਕੇ ਸਰਬਤ ਰਗੰਤਾ ਕੇ ਸਰਬਤਰ ਵੇਖੀ। ਕੇ ਸਰਬਤਰ ਵੇਖੇ ਕੇ ਸਰਬਤ ਰਾਜ ਕਾਜੇ ਕੇ ਸਰਬਤ ਰਾਜੇ ਕੇ ਸਰਬਤ ਸੁਖ ਕੇ ਸਰਬਤ ਭੁਖੇ ਕੇ ਸਰਬਤ ਰਾਣੇ ਕੇ ਸਰਬਤ ਪ੍ਰਾਣੇ ਕੇ ਸਰਬਤ ਦੇਸੇ ਕੇ ਸਰਬਤ ਵੇਸੇ ਕੇ ਸਰਬਤਰ ਮਾਨੈ ਕੇ ਸਦੇਵ ਪ੍ਰਦਾਨੈ। ਕੇ ਸਰਬਤ ਜਾਪੈ ਕੇ ਸਰਬਤ ਥਾਪੈ ਕੇ ਸਰਬਤਰ ਭਾਨੈ ਕੇ ਸਰਬਤ ਮਾਨੈ ਕੇ ਸਰਬਤ ਇੰਦਰੇ ਕੇ ਸਰਬਤ ਚੰਦਰੇ ਸਰਬੰ ਕਲੀਮੈ ਕੇ ਪ੍ਰਮੁਖ ਫਰੀਮੈ ਕੇ ਕਾਲ ਲਾਮੈ ਕੇ ਸਾਹਿਬ ਕਲਾਮੈ। ਕੇ ਹੁਸਨ ਲਵਜੁਐ ਤਮਾਮ ਰਜੁਐ ਮੈਂ ਸੂਲ ਸਲਾਮੈ ਕਲਿਖਤ ਮੁਦਾਮੈ ਗਨੀ ਮੂਲ ਸੁਖ ਸਤੈ।
ਗਾਰੀ ਬੋਲ ਪਰਸਤੈ ਬਿਦਲੰਗ ਮਕਾਨੈ ਜ਼ਮੀਨੁਲ ਜਮਾਨੈ ਤੁਮ ਜੁਤ ਮਾਨੈ ਰਜੁਲ ਨਿਧਾਨੈ ਅਰੀ ਪੂਲ ਜਿਮੈ ਰਜਾਇ ਕਕਿਨੈ ਨੇਕੁਲ ਤਰੰਗੇ ਬੇਦ ਭੰਗੈ। ਅਜੀ ਜੂਲ ਨਿਵਾਜੇ ਗਨੀ ਮੁਰਖ ਰਾਜੇ ਨਿਰਗੁਣ ਸਰੂਪੈ ਸਰਮੁਕਤ ਬਭੂਤੈ। ਪਰ ਜੁਗ ਭੁਗਤ ਪ੍ਰਭਾ ਸਜੁਗ ਸਦਾ ਸਦਿਵ ਸਰੂਪੈ ਬੇਦੀ ਅਨੂਪੈ। ਸਮ ਸਮਸਤੋ ਪਰਾਜ ਹੈ ਸਦਾ ਸਦਾ ਸਰਬ ਸਾਜ ਹੈ ਸੰਤੁਲ ਸਲਾਮੈ ਸਦੇਵ ਕਲਾਮੈ ਨਿਰਭਾ ਸਰੂਪੇ ਅਗਾਧ ਅਨੂਪੈ। ਓੰਗਾਦ ਰੂਪੈ ਅਨਾਦ ਸਰੂਪੈ ਅਨੰਗੇ ਨਾਮੈ। ਬਾਬੂਤੀ ਤਰਨ ਤਰ ਕਾਲੈ। ਤ੍ਰਿਭੰਗ ਤ੍ਰਿਬੰਦ ਗੰਜੇ ਅਗਾਧੇ ਸਰੰਗ ਸਰੂਪ ਪਾਗੇ ਸੋ ਸਰਬਨ ਰਾਗੇ ਤ੍ਰਿਭੁਗਤ ਸਰੂਪੈ। ਅਛੰਜੇ ਅਛੂਤ ਕਿਰਨਕ ਪ੍ਰਨਾਸੈ ਪ੍ਰਤਿਵਲ ਪ੍ਰਵਾਸੈ ਨਿਰਕ੍ਰਿਤ ਪ੍ਰਭਹ ਸਦੇਵ ਸਦਾਇ। ਪ੍ਰਭੁਗਤ ਸਰੂਪੈ ਪ੍ਰਜੁਗਤ ਅਨੂਪੈ ਨਿਰਕ੍ਰਿਤ ਸਦਾਹੇ ਭੁਗਤ ਪ੍ਰਭੈ ਅਨੁਸੁਤ ਸਰੂਪੈ। ਪਰਜੁਗਤ ਅਨੂਪੈ ਚਾਚਰੇ ਛੰਦ ਭੰਗ ਨੰਗੇ ਪੇਕ ਲੇਖ ਅਪਰਮੈ ਅਕਰਮੈ ਅਨਾਦ ਜੁਗਾਦ ਜੀ ਅਵੇ। ਅਭੂਤ ਅਦੂਤ ਅਨਾਸ ਉਦਾਸ ਦੰਦੇ ਅਬੰਦੇ। ਹਰ ਭਗਤ ਹੈ ਕਰਤਾ ਹੈ ਨਾਸ ਪ੍ਰਕਾਸ਼ ਨਿਚਿੰਤ ਸੁਨੰਤ ਲਖ ਦੁਖ ਲੇਖ ਬੇਕੈ। ਅਡਾਹਿ ਅਗਾਇ ਸੰਭ ਅਗੰਮ ਅਨੀਲ ਅਨਾਦਿ ਅਨੰਤ ਸੁਨੰਤ ਅਜਾਤ ਅਜਾਦ ਚਰਪੜ ਛੰਦ। ਤਵ ਪ੍ਰਸਾਦ ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣ ਸਰਬੰ ਤਰਾਣ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ ਰਸੌਰ ਛੰਦ। ਤਵ ਪ੍ਰਸਾਦ ਨਮੋ ਨਰਕ ਨਾਸੇ ਸਦੇਵੰ ਪ੍ਰਕਾਸ਼ੈ ਨੰਗੰ ਸਰੂਪੈ ਅਭੰਗੰ ਭੁਗਤੈ। ਪਰਮਾਤੰ ਪਰਮਾਤੇ ਸਦਾ ਸਰਬ ਸਾਥੇ ਅਗਾਧ ਸਰੂਪੇ ਨਿਰਬਾਧ ਬਭੂਤੇ ਨੰਗੀ ਅਨਾਮੈ ਸਰਭੰਗੀ ਤਰਕਾਮੈ। ਨਿਰਭੰਗੀ ਸਰੂਪੈ ਸਰਬੰਗੀ ਅਨੂਪੈ ਨਾ ਪੋਤਰੇ ਨ ਪੁੱਤਰੇ ਨ ਸੁਤਰੇ ਨ ਮਿੱਤਰੇ ਨ ਤਾਤੇ ਨ ਮਾਤੇ ਨ ਜਾਤੇ ਨ ਪਾਤੇ। ਨਿਸਾਕੰ ਸਰੀਕਮ ਤੁਮੀਕੈ ਸਦੇਵੰ ਪ੍ਰਭੈ ਅਜੇਹ ਅਜਾਹੇ ਭਗਵੰਤੀ ਸ਼ੰਤ ਪ੍ਰਸਾਦ। ਕੇ ਜਾਰ ਜੂਰ ਕੇ ਹਜਰ ਜੂਰ ਮੈਂ ਸੂਰ ਸਲਾਮੈ ਸੁਨਤੁਲ ਕਲਾਮ। ਕੇ ਸਾਹਿਬ ਦਿਮਾਗ ਕੇ ਹੁਸਨਲ ਚਰਾਗੇ ਕੇ ਕਾਮਲ ਕਰੀਮ ਹੈ।
ਕੇ ਰਾਜ ਕਰਹੀ ਮੈਂ ਕੇ ਰੋਜੀ ਦੇ ਅੰਧ, ਕੇ ਰਾਜ ਕਰੀ ਅੰਧ ਹੈ ਕਰੀ ਮੂਲ ਕਲਾਮ ਕੇ ਸੁਨਲ ਜਮਾਲ। ਗਨੀ ਮੂਲ ਖਰਾਜੇ ਗਰੀ ਬੂਲ ਨਿਵਾਜ ਹਰੀ ਫੂਲ ਸਿਕਨ ਹੈ। ਹਿਰਾ ਸੂਲ ਪਿਕਨ ਹੈ ਕਲੰਕ ਪ੍ਰਨਾਸ ਸਮਤੁਲ ਨਿਵਾਸ ਗੰਜੂਲ ਗਨੀਮ ਰਜਾਈ ਕਰਹੀਮ ਸਮਤੁਲ ਜਬਾਹ ਕੇ ਸਾਹਿਬ ਕਿਰਾ ਹੈ। ਕਿਰਨ ਪਰਨਾਸ ਸਮਤੁਲ ਨਿਵਾਸ ਕੇ ਸਰਵ ਗਵਨ ਮੈਂ ਸੂਲ ਰਵਾਨੈ। ਤਮਾਮ ਮੂਰਤ ਮੀਜ ਸਮਤੁਲ ਜੀਜ ਹੈ ਪਰਮ ਈਸ਼ਾ ਸਮਤੁਲ ਆਦੀਸੈ ਦੇਸੁਲ ਲੇਖੇ ਮੇ ਸੁਲ ਅਬੇਖੈ ਜਮੀਨੂਲ ਜਮਾਇ। ਕਰੀ ਅਮੀ ਕੋਲ ਮਾਹੇ ਕਰੀ ਮੂਲ ਕਮਾਲ ਕੇ ਜੁਰੰਤ ਜਮਾਲ ਜਨਮ ਪ੍ਰਕਾਸ਼ ਮਤੁ ਸੁਬਾਸ ਜਵ ਸਰੂਪ ਮਤੁ ਤਮ ਤੋ ਪਸੈ। ਕੇ ਆਤਮ ਪ੍ਰਭ ਚਲੰ ਅਨੰਗ ਮਤੁ ਭੰਗ ਮਤ ਪਖਸ਼ੰਤ ਪ੍ਰਸਾਦ। ਮਨ ਮਨ ਪ੍ਰਣਾਮ ਗੁਣ ਗੁਣ ਮਦਾਮ ਹਰ ਬਰ ਗੰਜ ਹਰ ਨਰ ਪਰ ਪਰਪੰਜ ਅਨਗਨ ਪ੍ਰਣਾਮ ਮਨ ਮਨ ਸਲਾਮ ਹਰ ਨਰ ਅਖੰਡ ਮਰ ਨਰ ਬੰਡ ਅਮੰਡ ਅਨਪੋ ਅਨਾਸ। ਮੋਹਨ ਮਨ ਪ੍ਰਕਾਸ਼ ਗੁਣ ਗੁਣ ਪ੍ਰਣਾਮ ਜਲ ਤਲ ਮਦਾਮ ਅੰਸ਼ ਅੰਗ ਆਸਨ ਭੰਗ। ਉਪਮਾ ਅਪਾਰ ਗਤਮਿਤ ਉਧਾਰ ਜਲ ਤਲ ਮੰਡ ਦਿਸ ਭੰਡ ਜਲ ਤਲ ਮੰਤ ਦਿਸ ਬੇਅੰਤ ਅਨੁਭਵ ਨਾਸ। ਦਰਦ ਦਰਾਸ ਅਜਾਨ ਬੋ ਇਕ ਸਦਾਉ ਓੰਕਾਰ ਆਦ ਕਤਨੇ ਅਨਾਦ। ਖਲ ਖੰਡ ਖਿਆਲ ਗੁਰਵਰ ਅਕਾਲ ਕਰ ਕਰ ਪ੍ਰਣਾਮ ਚਿਚਰ ਨਾਮ ਅੰਚ ਜਗਾਤ ਜਿਨ ਬਾਤ ਜਿਨ ਨਗਾਤ। ਅਨਰਜ ਬਾਤ ਡਿਟ ਭੰਡਾਰ ਡਿਟ ਅਪਾਰ ਡੀਟ ਧਰਮ ਅੰਤ ਡੀਟ ਕਰਮ ਅਨਬਰਨ ਅਨੰਤ ਦਾਤਾ ਮੰਤ। ਹਰ ਬੋਲ ਮਨਾ ਸ਼ੰਤੋ ਪ੍ਰਸਾਦ ਕਰਨਾ ਲਹਿ ਅਰ ਕਲਹਿ ਕਲ ਖੰਡਨੈ ਬੇਮੰਡਲੈ ਜਗਦੀਸ਼ਰੈ ਪਰਮੇਸ਼ਰੈ ਕਲ ਕਾਰਣੈ ਸਰਬ ਉਬਾਰਣੈ। ਦਤ ਕੇ ਤਰਨ ਹੈ ਜਗ ਕੇ ਕਰਨ ਹੈ ਮਨ ਮਾਨੈ ਜਗ ਜਾਣੈ ਸਰਵੰਗ ਪਰ ਹੈ ਸਰਵੰ ਕਰ ਹੈ ਸਰਵ ਸਰਬ ਪਾਸੈ ਸਰਬ ਨਾਸੈ। ਕਰਨਾ ਕਰ ਵਿਸੰਬਰ ਹੈ ਸੋ ਸਵਰ ਜਗਦੀਸ਼ਰੈ ਬ੍ਰਹਮੰਡ ਸਕਲ ਖੰਡਸੈ ਪਰਤੇ ਪੁਰਹਿ ਕਰਨਾ ਕਰੇ ਜਪਾ ਜਪੈ ਤਪਾ ਤਪੈ। ਅਕਰਤਾ ਕਰਤੇ ਅੰਮ੍ਰਿਤ ਮਿੱਤਰੇ ਅੰਮ੍ਰਿਤ ਮਿੱਤਰੇ ਕਰੁਣਾ ਕਰਤੈ ਅਕਰਤਾ ਕਰਤ ਧਰਤੀ ਧਰਤੇ ਅੰਮ੍ਰਿਤ ਸਵਰੇ ਪਰਮੇਸ਼ਰੈ।
ਅਕਿਰਤ ਕਿਰਤ ਹੈ ਅੰਮ੍ਰਿਤ ਮਿੱਤਰ ਜਪਾ ਕਿਰਤ ਅਕਰਤਾ ਅੰਮ੍ਰਿਤ ਅੰਮ੍ਰਿਤ ਨਿਰਨਾਇਕ ਕਲਖਾਇਕ ਸੰਬਰ ਕਰੁਣਾਲੈ ਨਿਰਪਨਾਇਕ ਸਰਪਾਇਕ ਭਜਨੈ ਅਰਗਜਨੈ ਰਵ ਤਾਪਨੈ ਜਪ ਚਾਪਨੈ ਅਕਲੰਕ੍ਰਿਤ ਸਰਵ ਕਿਰਤ ਕਰਤਾ ਕਰਹਿ ਹਰਤਾ ਹਰੈ ਪਰਮਾਤਮੈ ਸਰਬਾਤਮੈ ਆਤਮ ਬਸਹਿ ਜਿਸ ਕੇ ਜਸ ਭੁਜੰਗ ਪ੍ਰਿਆਤ ਛੰਦ। ਨਮੋ ਸੁਰ ਸੁਰਜੇ ਨਮੋ ਚਿੰਚੰਦਰੇ ਨਮੋ ਰਾਜ ਰਾਜੇ ਨਮੋ ਇੰਦ ਇੰਦਰੇ ਨਮੋ ਅਧਿਕਾਰੇ ਨਮੋ ਤੇਜ ਤੇਜੇ ਨਮੋ ਬਿੰਦ ਬਿੰਦਰੇ ਨਮੋ ਬੀਜ ਬੀਜੇ ਨਮੋ ਰਸੰਗ ਤਮਸੰਗ ਸੰਤ ਰੂਪੈ ਨਮੋ ਪਰਮ ਤੰਤ ਤੰਤ ਸਰੂਪੈ ਨਮੋ ਜੋਗ ਜੋਗੈ ਨਮੋ ਗਿਆਨ ਗਿਆਨੇ ਨਮੋ ਮੰਦ ਮੰਤਰੇ ਨਮੋ ਧਿਆਨ ਧਿਆਨ ਨਮੋ ਜੋ ਜੋਧੈ ਨਮੋ ਗਿਆਨ ਗਿਆਨ ਨਮੋ ਭੋਜ ਭੋਜੈ ਨਮੋ ਪਾਨ ਪਾਨੇ ਨਮੋ ਕਲੇ ਕਰਤਾ ਨਮੋ ਸੰਤ ਰੂਪੈ ਨਮੋ ਇੰਦਰੇ ਅਨਾਦੰਗ ਬਭੂਤੈ ਲੰਕਾਰ ਰੂਪੈ ਲੰਕਾਰ ਲੰਕੈ ਨਮੋ ਆਸਾਸ ਨਮੋ ਬਭੰਕੈ ਭੰਗੇ ਸਰੂਪੈ ਨੰਗੇ ਅਨਾਮੈ ਤ੍ਰਿਭੰਗੀ ਤ੍ਰਿਕਾਮੈ ਤ੍ਰਿਕਾਲੈ ਨੰਗੇ ਅਕਾਮੈ। ਏਕ ਅਛਰੀ ਛੰਦ। ਅਜੇ ਅਲੇ ਅਬੇ ਅਬੇ ਅਬੂ ਅਜੂ ਅਨਾਸ ਆਕਾਸ਼ ਅਗੰਜ ਪੰਜਲਕ ਅਕਾਲ ਦਿਆਲ ਲੇਖ ਅਪੇਖ ਅਨਾਮ ਅਕਾਮ ਅਗਾਏ ਅਡਾਇ ਅਨਾਤੇ ਪਰਮਾਤੇ ਅਜੋਨਿ ਅਮੋਨੀ। ਨਾ ਰਾਗੇ ਨ ਰੰਗੇ ਨ ਰੂਪੇ ਨ ਰੇਖੇ ਆਕਰਮੰਗ ਪਰਮੰਗ ਗੰਜੇ ਲੇਖੇ। ਭੁਜੰਗ ਪ੍ਰਿਆਤ ਛੰਦ। ਸਮਤੁਲ ਪ੍ਰਣਾਮੈ ਸਮਤੁਲ ਪਰਨਾਸੇ ਗੰਜੂਲ ਗਨਾਮੈ ਅਨਾਮੈ ਸਮਤੁਲ ਨਿਵਾਸੇ। ਨਿਰਕਰਮ ਭੂਤੈ ਸਮਤੁਲ ਸਰੂਪੈ ਕੁਕਰਮੰ ਪਰਨਾਸੇ ਸੁਤਰਮੰਗ ਭੂਤੈ ਸਦਾ ਸਚਿਦਾਨੰਦ ਸਤਰ ਪਰਨਾਸੇ। ਕਰੀ ਮੂਲ ਕੁਨੰਦਾ ਸਮਤੁਲ ਨਿਵਾਸੀ ਅਜਾਇਬ ਭੂਤੇ ਗਜਾਇਬ ਗਨੀਮੇ ਹਰਿ ਕਰੀ ਅੰਗ। ਕਰੀ ਮੂਲ ਰਹੀ ਮੈਂ ਚਿੱਤਰ ਚੱਕਰ ਵਰਤੇ ਚਿੱਤਰ ਚੱਕਰ ਭੁਗਤੈ। ਸੰਭਉ ਸਭਉ ਸਰਬਦਾ ਸਰਬ ਜਗਤੇ ਦਿਆਲੰ ਪਰਨਾਸੀ ਦਿਆਲੰ ਸਰੂਪੈ ਸਦਾ ਅੰਗ ਸੰਗੇ ਅਬ ਭੰਗ ਅਬਗਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।